ਪੋਹ ਦੀਆਂ 7 ਰਾਤਾਂ ਦਸੰਬਰ 1704 ਦੀ ਸ਼ਹੀਦੀ ਹਫ਼ਤੇ ਦੀ ਦਾਸਤਾ ਸਰਪੰਸਤਾਨੀ ਦਸ਼ਮੇਸ਼ ਪਿਤਾ ਸ਼੍ਰੀ ਗੁਰਗੋਬਿੰਦ ਸਿੰਘ ਸਾਹਿਬ ਦੇ ਪਰਿਵਾਰ ਅਤੇ ਸਿੰਘਾਂ ਨੇ ਕਿਵੇਂ ਬਿਤਾਈਆਂ ਸਨ ਪੋਹ ਦੇ ਅੱਤ ਠੰਡੇ ਮਹੀਨੇ ਦੀਆਂ 7 ਰਾਤਾਂ ਆਓ ਜਾਣਦੇ ਹਾਂ 21 ਦਸੰਬਰ 6 ਪੋਹ ਦੀ ਰਾਤ ਤਾਨ ਗੁਰ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਾਂ ਦੀ ਪੁਰੀ ਨੂੰ ਆਖਰੀ ਵਾਰ ਨਜ਼ਰ ਭਰ ਕੇ ਵੇਖਿਆ ਕਿਉਂਕਿ ਉਹ ਜਾਣਦੇ ਸਨ ਕਿ ਹੁਣ ਦੁਬਾਰਾ ਇੱਥੇ ਨਹੀਂ ਆਉਣਾ ਗੁਰੂ ਸਾਹਿਬ ਆਪਣੇ ਪਰਿਵਾਰ ਅਤੇ ਸਿੱਖਾਂ ਨਾਲ ਆਨੰਦ ਕਾਟ ਦੇ ਕਿਲੇ ਚੋਂ ਨਿਕਲ ਕੇ ਅਜੇ ਕੁਝ ਹੀ ਦੂਰ ਗਏ ਸਨ ਕਿ ਪਿੱਛੋਂ ਮੁਗਲ ਫੌਜਾਂ ਨੇ ਧੋਕੇ ਨਾਲ ਹਮਲਾ ਕਰ ਦਿੱਤਾ 22 ਦਸੰਬਰ 7 ਕੋ ਸਸਾ ਨਦੀ ਦੇ ਕੰਢੇ ਹੋਏ ਭਿਆਨਕ ਯੁੱਧ ਵਿੱਚ ਅਨੇਕਾਂ ਸਿੰਘ ਮੁਗਲਾਂ ਦੇ ਆਹੂ ਲਾਉਂਦੇ ਸ਼ਹੀਦੀਆਂ ਪਾ ਗਏ ਸਰਸਾ पार ਕਰਦਿਆਂ ਗੁਰੂ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ। ਵਾਹਿਗੁਰੂ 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 ਗੁਰੂ ਸਾਹਿਬ ਵੱਡੇ ਸਹਿਜਾਦੇਾਂ ਅਤੇ ਕੁਝ ਸਿੰਘਾਂ ਨਾਲ ਰੋਪੜ ਹੁੰਦੇ ਹੋਏ ਚਮਕੌਰ ਦੀ ਕੱਚੀ ਘੜੀ ਵਿੱਚ ਪਹੁੰਚ ਗਏ। ਮਾਤਾ ਸੁੰਦਰੀ ਜੀ ਅਤੇ ਮਾਤਾ ਸਹਿਬ ਕੋ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵਾਲੇ ਪਾਸੇ ਨਿਕਲ ਗਏ। ਮਾਤਾ ਗੁਜਰੀ ਜੀ ਅਤੇ ਛੋਟੇ ਸਹਿਜਾਦੇ ਸਰਸਾ ਦੇ ਕੰਡੇ-ਕੰਡੇ ਤੁਰਦੇ ਕੁੰਮਾ ਮਾਸ਼ਕੀ ਦੀ ਝੋਪੜੀ ਵਿੱਚ ਪਹੁੰਚੇ 7 ਪੋ ਦੀ ਰਾਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਫੱਟੀ ਸਾਹਿਬ ਜਥਿਆਂ ਨੇ ਚਮਕੌਰ ਦੀ ਗੜੀ ਵਿੱਚ ਅਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬ ਜਥਿਆਂ ਨੇ ਕੁੰਮਾ ਮਾਸ਼ਕੀ ਦੇ ਘਰ ਬਿਤਾਏ 23 ਦਸੰਬਰ 8 ਪੋ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਚਮਕੌਰ ਦੇ ਮੈਦਾਨ ਵਿੱਚ ਦੁਸ਼ਮਨਾ ਨਾਲ ਜੂਝਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਪਿਆਰਿਆਂ ਦੇ ਆਦੇਸ਼ ਅਨੁਸਾਰ ਗੜੀ ਛੱਡ ਕੇ ਨਿਕਲ ਗਏ। ਦੂਜੇ ਪਾਸੇ ਮਾਤਾ ਗੁਜਰੀ ਜੀ ਅਤੇ ਛੋਟੇ ਸਹਬਜ਼ਾਦੇ ਗੰਗੂ ਰਸੋਈਏ ਨਾਲ ਉਸਦੇ ਪਿੰਡ ਸਿਹੇੜੀ ਪਹੁੰਚ ਗਏ। 8 ਪੋਦੀ ਰਾਤ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਫ਼ਰ ਵਿੱਚ ਅਤੇ ਮਾਤਾ ਜੀ ਅਤੇ ਨਿੱਕੇ ਸਹਬਜ਼ਾਦਿਆਂ ਨੇ ਗੰਗੂ ਦੇ ਘਰ ਬਿਤਾਏ। 24 ਦਸੰਬਰ ਨੂੰ ਪੋ ਮਾਤਾ ਜੀ ਕੋਲ ਸੋਨੇ ਦੀਆਂ ਮੋਹਰਾਂ ਵੇਖ ਕੇ ਪਾਪੀ ਗੰਗੂ ਦਾ ਮਨ ਦੇਈਮਾਨ ਹੋ ਗਿਆ ਉਸਨੇ ਮੋਹਰਾ ਚੋਰੀ ਕਰ ਲਿਆ ਤੇ ਸਰਕਾਰੀ ਇਨਾਮ ਦੇ ਲਾਲਚ ਵਿੱਚ ਮੋਰਿੰਡਾ ਦੇ कोतवाल ਨੂੰ ਮਾਤਾ ਜੀ ਅਤੇ ਬੱਚਿਆਂ ਦੀ ਜਾਣ ਖਬਰ ਦਿੱਤੀ ਹਵਲਦਾਰ ਜਾਨੀਖਾਂ ਤੇ ਮਾਨੀਖਾਂ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਦਿਆਂ ਨੂੰ ਮੋਰਿੰਡਾ ਦੀ ਕੋਤਵਾਲੇ ਵਿੱਚ ਲੈ ਆਏ ਨੋ ਪੋ ਦੀ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬਜ਼ਾਦਿਆਂ ਨੇ ਬਿਨਾਂ ਕੁਝ ਖਾਤੇ ਪੀਤੇ ਮੋਰਿੰਡੇ ਦੀ ਝੇਲ ਵਿੱਚ guzari 25 ਦਸੰਬਰ 10 ਕੋ ਠੰਡੇ ਪੁਰਜ ਵਿੱਚ ਸਹਿਬਜ਼ਾਤਿਆਂ ਅਤੇ ਮਾਤਾ ਗੁਜਰੀ ਜੀ ਦੀ ਪਹਿਲੀ ਰਾਤ ਵਜ਼ੀਰ ਖਾਨ ਨੇ ਸਿਪਾਹੀ ਭੇਜ ਕੇ ਮਾਤਾ ਗੁਜਰੀ ਜੀ ਅਤੇ ਸਹਿਬਜ਼ਾਤਿਆਂ ਨੂੰ ਮੋਰਿੰਡਾ ਤੋਂ ਸਰਹੰਦ ਲਿਆ ਭੁੱਖੇ ਪਾਣੇ ਠੰਡੇ ਪੁਰਜ ਵਿੱਚ ਕੈਦ ਕਰ ਦਿੱਤਾ ਗੁਰੂ ਘਰ ਦੇ ਸ਼ਰਧਾਲੂ ਬਾਬਾ ਮੋਤੀराम ਮਹਿਰਾ ਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਮਾ ਗੁਜਰੀ ਤੇ ਸਹਿਬਜ਼ਾਤਿਆਂ ਨੂੰ ਗਰਮ ਦੁੱਧ ਸ਼ਕਾਇਆ ਕੀਤਾ 22 ਦਸੰਬਰ 11 ਨੂੰ ਸਹਿਬਜ਼ਾਦਿਆਂ ਦੀ ਸੂਬੇ ਕੋਲ ਪਹਿਲੀ ਪੇਸ਼ੀ ਦੋਵੇਂ ਛੋਟੇ ਸਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕਰਕੇ ਉਹਨਾਂ ਉੱਤੇ ਮੁਕੱਦਮਾ ਚਲਾਇਆ ਗਿਆ ਦਰਾਵੇ ਦਿੱਤੇ ਗਏ ਲਾਲਚ ਦਿੱਤੇ ਗਏ ਪਰ ਜਦੋਂ ਸਹਿਬਜ਼ਾਦੇ ਨਾ ਮੰਨੇ ਤਾਂ ਉਹਨਾਂ ਨੂੰ ਵਾਪਸ ਠੰਡੇ ਬੁਰਜ ਵਿੱਚ ਭੇਜ ਦਿੱਤਾ ਗਿਆ ਠੰਡੇ ਬੁਰਜ ਵਿੱਚ ਵਾਪਸ ਆ ਸਹਿਬਜ਼ਾਦਿਆਂ ਨੇ ਦਾਦੀ ਮਾਂ ਪਾਸੋਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਸਾਖੀਆਂ ਸੁਣਦਿਆਂ ਰਾਤ गुਜ਼ਾਰੀ। ਪਾਈ ਮੋਤੀराम ਮਹਿਰਾ ਨੇ ਦੁਤੀ ਸੇਵਾ ਕੀਤੀ। 27 ਦਸੰਬਰ 12 ਕੋ ਵਾਹਿਗੁਰੂ ਸਹਿਬ ਜਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਦੂਜੀ ਪੇਸ਼ੀ। ਦੂਜੇ ਦਿਨ ਫਿਰ ਸਹਿਬ ਜਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਦਰਾਵੇ ਦਿੱਤੇ ਗਏ, ਤਸੀਹੇ ਦਿੱਤੇ ਗਏ। ਇਸਲਾਮ ਕਬੂਲ ਕਰਨ ਲਈ ਕਿਹਾ ਗਿਆ ਪਰ ਸਹਿਬ ਜਾਦੇ ਬਿਲਕੁਲ ਨਾ ਮੰਨੇ। ਕਦੋਂ ਇਸ ਜ਼ੁਲਮ ਦੇ ਖਿਲਾਫ ਨਵਾਬ ਮਲੇਰ ਕੋਟਲਾ ਨੇ ਹਾ ਦਾ ਨਾਰਾ ਮਾਰਿਆ ਤਾਂ ਸੂਬਾ ਸਰਹੰਦ ਨੇ ਸਹਿਬਜ਼ਾਦਿਆਂ ਨੂੰ ਵਾਪਸ ਠੰਡੇ ਪੁੱਛ ਵਿੱਚ ਭੇਜ ਦਿੱਤਾ ਮੋਤੀराम ਮਹਿਰਾ ਨੇ ਆਖਰੀ ਵਾਰ ਸਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਦੁੱਧ ਸ਼ਕਾਉਂਦੀ ਸੇਵਾ ਕੀਤੀ 28 ਦਸੰਬਰ 13 ਨੂੰ ਸਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਆਖਰੀ ਪੇਸ਼ੀ ਅਤੇ ਸ਼ਹੀਦੀ ਮਾਤਾ ਗੁਜਰੀ ਜੀ ਨੇ ਸਹਿਬਜ਼ਾਦਿਆਂ ਨੂੰ ਆਖਰੀ ਵਾਰ ਆਪਣੇ ਹੱਥੀ ਤਿਆਰ ਕਰ ਸੁੰਦਰ ਪੁਸ਼ਾਕਾਂ ਪਾ ਕੇ ਸਿਰ ਉੱਤੇ ਕਲਗੀਆਂ ਸਜਾ ਸੂਬੇ ਦੀ ਕਚਹਿਰੀ ਵੱਲ ਤੁਰਿਆ ਵਾਹਿਗੁਰੂ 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 ਸਾਰੀਆਂ ਕੋਸ਼ਿਸ਼ਾਂ ਦੇ ਬਾਅਦ ਸਹਬਜ਼ਾਦਿਆਂ ਨੂੰ ਡੁਲਾ ਦੇਣ ਵਿੱਚ ਪੂਰੀ ਤਰ੍ਹਾਂ ناکਾਮ ਰਿਹਾ ਸੂਬਾ ਸਰਹੰਦ ਉਸਨੇ ਇਸ਼ਾਰਾ ਕੀਤਾ ਕਾਜੀ ਨੇ ਸਹਬਜ਼ਾਦਿਆਂ ਨੂੰ ਜੰਤਾ ਨੀਹਾਂ ਵਿੱਚ ਚਿੰਨ ਕੇ ਸ਼ਹੀਦ ਕਰਨ ਦਾ ਫਤਵਾ ਸੁਣਾਇਆ ਸਹਿਬਜ਼ਾਤਿਆਂ ਨੂੰ ਜਿੰਦਾ ਨੀਹਾਂ ਵਿੱਚ ਚਿੰਤ ਦਿੱਤਾ ਗਿਆ ਆਪਣੇ ਧਰਮ ਵਿੱਚ ਪੱਕੇ ਰਹਿੰਦਿਆਂ ਨੀਹਾਂ ਵਿੱਚ ਅਡੋਲ ਖੜੇ ਸਹਿਬਜ਼ਾਦੇ ਬੇਅੰਤ ਤਸੀਹੇ ਸਹਕੇ ਜਪਜੀ ਸਾਹਿਬ ਦਾ ਪਾਠ ਕਰਦਿਆਂ ਸ਼ਹੀਦ ਦਾ ਉੱਚਾ ਰੂਤਬਾ ਪਾ ਗਏ ਠੰਡੇ ਬੁਰਜ ਵਿੱਚ ਸੂਬਾ ਸਰਹੰਦ ਜ਼ਾਲਿਮ ਵਜ਼ੀਰ ਖਾਂ ਦੇ ਜ਼ੁਲਮ ਨੂੰ ਆਪਣੇ ਬਿਰਤ ਸਰੀਰ ਉੱਤੇ ਸਹਾਰਦਿਆਂ ਮਾਤਾ ਗੁਜਰ ਕੌਰ ਜੀ ਵੀ ਸ਼ਹੀਦਤਾ ਉੱਚਾ ਰੂਤਬਾ ਪ੍ਰਾਪਤ ਕਰਕੇ ਫਤਿਹਗੜ ਸਾਹਿਬ ਦੇ ਗੁਰਦੁਆਰਾ ਭੂਰਾ ਸਾਹਿਬ ਅੱਜ ਵੀ ਜ਼ਾਲਿਮ ਮੁਗਲ ਹਕਮਰਾਨਾਂ ਦੇ ਅਤਿਆਚਾਰਾਂ ਅਤੇ ਸਹਿਬਜ਼ਾਦਿਆਂ ਦੇ ਸਿੱਖੀ ਚਸ਼ਮੇ ਦੀ ਤਾਸਤਾ ਬਿਆਨ ਕਰ ਰਿਹਾ ਹੈ ਗੁਰੂ ਘਰ ਦੇ ਸੇਵਕ ਦੀਵਾਨ ਟੋਡਰਮਲ ਨੇ ਸੋਨੇ ਦੀਆਂ ਮੋਹਰਾਂ ਵਿਸ਼ਾ ਕੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਦਾ ਟੁਕੜਾ ਖਰੀਦ ਕੇ ਤਿੰਨਾਂ ਪਾਵਨ ਸਰੀਰਾਂ ਦਾ ਸੰਸਕਾਰ ਕੀਤਾ ਅੱਜ ਤੇ ਗੁਰਦੁਆਰਾ ਚੋਤੀ ਸਰੂਪ ਸਾਹਿਬ ਸ਼ਿਸ਼ੋਭਿਤ ਹੈ ਦਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਹਿਬਜ਼ਾਦਿਆਂ ਮਾਤਾ ਗੁਜਰੀ ਜੀ ਅਤੇ ਸ਼ਹੀਦ ਸਿੰਘਾਂ ਦੀ ਬੇਮਿਸਾਲ ਸ਼ਹਾਦਤ ਨੂੰ ਅਸੀਂ ਸਨਮਾਨ ਸੇਤਾ ਕਰਦੇ ਹਾਂ ਵਾਹਿਗੁਰੂ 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 ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਲਾਜ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਨੈਲਾ ਦੇ ਇਸ ਬੁਢਮੂਲੇ ਇਤਿਹਾਸ ਦਾ ਅਨੇਕਾਂ ਵੀਡੀਓਵਾਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ